ਇੱਕ ਮਿੰਟ, ਤੁਸੀਂ ਇੱਕ ਮਿੰਟ ਵੇਟ ਕਰੋ। ਓਏ ਇੱਧਰ ਇੱਧਰ ਆ ਮਾੜਾ ਜਿਹਾ। ਆ ਦੋ ਦੋ ਬੋਲ ਸੁਣਾਈ ਤੇ ਜ਼ਿੰਦਗੀ ਤੇਰੇ ਨਾਲ ਦੇ, ਜ਼ਿਆਦਾ ਨਹੀਂ ਗਾਉਣਾ, ਬਸ ਇਹਨਾਂ ਨੂੰ ਸੁਣਾਉਣਾ ਹੀ ਆਵੇ। ਮੁੰਡੇ ਸੁਰੀਲੇ ਆ ਸਾਰੇ, ਸਾਰੇ ਮੁੰਡੇ ਸੁਰੀਲੇ, ਦੋਨੇ ਜਿਹੜੇ ਆਹ ਪੈਸੇ ਚੱਕਦੇ ਸਾਰੇ ਇਹ ਸੁਰੀਲੇ ਆ। ਸੇਮ ਸਕੇਲ ਰੱਖ ਕੇ ਚੱਲ ਦੋ ਬੋਲ। ਹਾਂ, ਸਕੇਲ ਖਸਾ। ਠੀਕ ਹੈ, ਉੱਚਾ ਤਾਂ ਨਹੀਂ ਹੈਗਾ? ਉੱਚਾ ਨਾ, ਉੱਚਾ ਭਰਾਵਾ, ਥੱਲੇ ਰੱਖ, ਦੂਜਾ ਗਲਾ ਰੱਖ।
ਦਿਲ ਤੇਰੇ ਨਾਮ,
ਹਾਂ ਹਾਂ, ਹੁਣ ਠੀਕ ਹੈ। ਚੱਲ ਬਈ, ਚੱਲ ਬਈ।
ਓ ਦਿਲ ਤੇਰੇ ਨਾਮ, ਮੇਰੀ ਜਾਨ ਤੇਰੇ ਨਾਮ, ਓ ਤੇਰੇ ਨਾਲ ਸੁਬਾਹ ਮੇਰੀ, ਤੇਰੇ ਨਾਲ ਸ਼ਾਮ, ਓ ਗੱਲ ਮੇਰੀ ਕਿਉਂ ਨਹੀਂ ਮੰਨਦਾ ਮਾਹੀ ਵੇ, ਜ਼ਿੰਦਗੀ ਐ ਤੇਰੇ ਨਾਲ, ਤੂੰ ਮੇਰਾ ਏ ਪਿਆਰ, ਆ ਜਾਵੇ ਮਾਹੀ ਵੇ, ਓ ਮੈਨੂੰ ਤੇਰਾ ਇੰਤਜ਼ਾਰ।
ਮੁੰਡਾ ਇਹ ਵੀ ਸੁਰੀਲਾ ਹੈ। ਗੋਰੀ ਕਿੱਥੇ ਗਿਆ ਹੈ? ਇਧਰ ਆ ਕਾਕਾ, ਫਟਾਫਟ ਛੇਤੀ ਆ। ਤੂੰ ਵੀ ਇਹੀ ਸਕੇਲ ਰੱਖਣਾ ਵਾ। ਚੱਲ।
ਪਹਿਲਾਂ ਤਾਂ ਮੇਰੇ ਮਾਮਾ ਜੀ ਵਾਸਤੇ ਤਾੜੀ ਲਾ ਦੇ।
ਉਹ ਚੱਲ ਚੱਲ, ਤਾੜੀਆਂ ਲਾਈ ਜਾਂਦੇ ਉਹਦੇ। ਚੱਲ ਛੇਤੀ ਕਰ, ਟਾਈਮ ਬਹੁਤ ਥੋੜਾ।
ਹਾਂ, ਦਿਲ ਤੇਰੇ ਨਾਮ, ਮੇਰੀ ਜਾਨ ਤੇਰੇ ਨਾਮ, ਹਾਂ ਤੇਰੇ ਨਾਲ ਸੁਬਾਹ ਮੇਰੀ, ਤੇਰੇ ਨਾਲ ਸ਼ਾਮ, ਗੱਲ ਮੇਰੀ ਕਿਉਂ ਨਹੀਂ ਮੰਨਦਾ ਮਾਹੀ ਵੇ, ਜ਼ਿੰਦਗੀ ਐ ਤੇਰੇ ਨਾਲ, ਤੂੰ ਮੇਰਾ ਏ ਪਿਆਰ, ਆ ਜਾਵੇ ਮਾਹੀ ਵੇ, ਮੈਨੂੰ ਤੇਰਾ ਇੰਤਜ਼ਾਰ।
ਸੁਰ ਸਾਰੇ 'ਚ ਹੈ, ਥੋੜੀ ਤਿਆਰੀ ਕਰਾਉਣ ਵਾਲੀ ਹੈਗੀ ਹੈ, ਪਰ ਹਜੇ ਤਾੜੀਆਂ ਇਹਨਾਂ ਸਾਰਿਆਂ ਵਾਸਤੇ ਮਾਰੋ, ਸਾਰੇ ਗਾਉਂਦੇ ਇਹ। ਤੇ ਹੁਣ ਮੰਗੀ ਦੋ ਬੋਲ ਸੁਣਾਊਗਾ, ਸਥਾਈ ਅੰਤਰਾ ਇੱਕ ਮੰਗੀ ਲਾਊਗਾ, ਉਸ ਤੋਂ ਬਾਅਦ ਕੰਢੇ ਉੱਤੇ ਮਹਿਰਮਾ ਹੋਵੇ। ਤੇ ਫਿਰ ਮੈਂ ਜ਼ਿਆਦਾ ਟਾਈਮ ਨਹੀਂ ਲਵਾਂਗਾ, ਕਿਉਂ ਕਿਉਂਕਿ ਅਮ, ਅੱਗੇ ਵੀ ਹੈਗੇ ਨੇ, ਬਹੁਤ ਰਿਸਪੈਕਟਡ ਨੇ ਭਰਾ ਨੇ ਸਾਰੇ, ਤੇ ਉਹ ਗਾਉਣਗੇ। ਤੇ ਹੁਣ ਮੰਗੀ ਸਥਾਈ ਅੰਤਰਾ ਤੁਹਾਨੂੰ ਸੁਣਾਏਗਾ। ਮੰਗੀ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ ਜੀ।
ਹੈਲੋ, ਪਹਿਲਾਂ ਤਾੜੀ ਮਾਰ ਦਿਓ ਮੇਰੇ ਉਸਤਾਦ ਜੀ ਦੇ ਨਾਂ ਤੇ, ਖਿੱਚ ਕੇ ਮਾਰੋ ਯਾਰ। ਤੇ ਜੈਕਾਰਾ ਬੱਬੂ ਲਾਲ ਬਾਦਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਆ ਦੀਪੂ ਜੀ ਕੀ ਕਹਿੰਦਾ, ਗੱਲ ਪਿਆਰ ਦੀ ਆ, ਟੁੱਟੇ ਦਿਲ ਦੀ। ਮੇਰੇ ਮਾਮਾ ਜੀ ਜ਼ਾਕਿਰ ਹੁਸੈਨ ਜੀ, ਅੱਜ ਗਲਾ ਥੋੜਾ ਖਰਾਬ ਆ। ਉਹ ਹੁਣ ਨਹੀਂ ਓ ਮੈਂ ਉਹ ਤੈਨੂੰ ਦੇਣੀਆਂ ਨੇ ਮਾਫੀਆਂ, ਉਹ ਭੁੱਲੀਆਂ ਨੀ ਚੇਤੇ ਉਹ ਮੈਨੂੰ ਤੇਰੀਆਂ ਚਲਾਕੀਆਂ। ਕਾਲ ਕਰਨੀ ਹੁੰਦੀ ਸੀ ਕਿਸੇ ਹੋਰ ਨੂੰ, ਝੂਠ ਆਖਦੀ ਹੁੰਦੀ ਸੀ ਕਿ ਯਾਰ ਸੋ ਲੈਣ ਦੇ, ਤੇਰੇ ਹੁਣ ਨਹੀਂ ਓ ਫਾਇਦੇ ਕੱਲੀ ਬਹਿ ਕੇ ਰੋਣ, ਤੇਰੇ ਹੁਣ ਨਹੀਂ ਓ ਫਾਇਦੇ ਕੱਲੀ ਬਹਿ ਕੇ ਰੋਣ
ਯਾਰ ਹੋ ਲੈਣ ਦੇ,
ਤੇਰੇ ਹੁਣ ਨਹੀਂ ਓ ਫਾਇਦੇ
ਕੱਲੀ ਬਹਿ ਕੇ ਰੋਣ ਦੇ, ਹੁਣ ਮੈਨੂੰ ਵੀ ਕਿਸੇ ਦਾ ਯਾਰ ਹੋ ਲੈਣ ਦੇ।
ਹੁਣ ਨਹੀਂ ਓ ਮੈਂ ਤੈਨੂੰ ਦੇਣੀਆਂ ਨੇ ਮਾਫੀਆਂ, ਭੁੱਲੀਆਂ ਨੀ ਚੇਤੇ ਉਹ ਮੈਨੂੰ ਤੇਰੀਆਂ ਚਲਾਕੀਆਂ। ਕਾਲ ਕਰਨੀ ਹੁੰਦੀ ਸੀ ਕਿਸੇ ਹੋਰ ਨੂੰ, ਝੂਠ ਆਖਦੀ ਓ ਯਾਰ ਸੋ ਲੈਣ ਦੇ, ਤੇਰੇ ਹੁਣ ਨਹੀਂ ਓ ਫਾਇਦੇ
ਕੱਲੀ ਬਹਿ ਕੇ ਰੋਣ ਦੇ, ਹੁਣ ਮੈਨੂੰ ਵੀ ਕਿਸੇ ਦਾ ਯਾਰ ਹੋ ਲੈਣ ਦੇ।
ਤੇਰੇ ਹੁਣ ਨਹੀਂ ਓ ਫਾਇਦੇ
ਕੱਲੀ ਬਹਿ ਕੇ ਰੋਣ ਦੇ,
ਹੁਣ ਮੈਨੂੰ ਵੀ ਕਿਸੇ ਦਾ। ਕੀ ਕਹਿੰਦਾ ਆ ਲਾਸਟ ਅੰਦਰ ਧਿਆਨ ਨਾਲ ਸੁਣਿਓ। ਕਹਿੰਦਾ ਉਹ ਹੁਣ ਜਿਹਦੀ ਜ਼ਿੰਦਗੀ ਦੇ ਹਿੱਸੇ ਵਿੱਚ ਆਈ ਤੂੰ, ਮੇਰੇ ਵਾਂਗੂ ਉਹਨੂੰ ਨਾ ਪਾਗਲ ਬਣਾਈ ਤੂੰ। ਉਹ ਹੁਣ ਜਿਹਦੀ ਜ਼ਿੰਦਗੀ ਦੇ ਹਿੱਸੇ ਵਿੱਚ ਆਈ ਤੂੰ, ਸਾਡੇ ਭਾਰਤੀ ਸ਼ਰਮਾ ਜੀ, ਮੇਰੇ ਵਾਂਗੂ ਉਹਨੂੰ ਨਾ ਪਾਗਲ ਬਣਾਈ ਤੂੰ। ਝੂਠਾ ਆਪਣੀ ਜ਼ਬਾਨ ਤੇ ਲਿਖਿਆ ਇਜਾਜ਼ ਨੂੰ, ਲਿਖ ਨਵਿਆਂ ਦੇ ਨਾਂ ਨੀ ਮੈਨੂੰ
ਲੈਣ ਦੇ, ਤੇਰੇ ਹੁਣ ਨਹੀਂ ਫਾਇਦੇ ਕੱਲੀ ਬਹਿ ਕੇ ਰੋਣ ਦੇ, ਹੁਣ ਮੈਨੂੰ ਵੀ ਕਿਸੇ ਦਾ ਯਾਰ ਹੋ ਲੈਣ ਦੇ।
ਤੇਰੇ ਹੁਣ ਨਹੀਂ ਓ ਫਾਇਦੇ ਕੱਲੀ ਬਹਿ ਕੇ ਰੋਣ ਦੇ, ਹੁਣ ਮੈਨੂੰ ਵੀ ਕਿਸੇ ਦਾ ਓ ਯਾਰ ਹੋ ਲੈਣ ਦੇ।
ਤਾੜੀ ਮੰਗੀ ਵਾਸਤੇ ਜ਼ੋਰਦਾਰ ਮਾਰ ਦਿਓ ਜੀ।